ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਬਾਈ, ਆਪਾਂ ਪਿੰਡ ਕੋਟਲਾ ਪਾਵਰ ਹਾਊਸ ਤੋਂ ਇਹ ਵੀਡੀਓ ਆਪਾਂ ਡੈਡੀਕੇਟ ਕਰ ਰਹੇ ਹਾਂ ਆਪਣੇ ਫੇਵਰਟ ਐਕਟਰ, ਜੋ ਕਿ ਸਾਰੇ ਦਿਲਾਂ ਦੀ ਧੜਕਣ, ਨੌਜਵਾਨ Harman cheema।
ਫਤਿਹ।
ਆਪਾਂ ਉਸ ਨੂੰ ਇਹ ਵੀਡੀਓ ਡੈਡੀਕੇਟ ਕਰ ਰਹੇ ਹਾਂ। ਬਿਲਕੁਲ ਸਾਰੇ ਮੁੰਡੇ ਆਪਣੇ ਕੱਟੜ ਫੈਨ ਨੇ ਉਸਦੇ ਤੇ ਆਪਾਂ ਪੂਰੀ ਸਪੋਰਟ ਕਰਦੇ ਹਾਂ ਵੀਰ ਨੂੰ। ਤੇ ਆਪਾਂ ਹਰ ਸਾਲ ਪਿੰਡ ਕਬੱਡੀ ਕੱਪ ਕਰਾਉਂਦੇ ਆ ਤੇ ਇਸ ਵਾਰ ਸਾਡੇ ਸਾਰਿਆਂ ਦੀ ਫਰਮਾਇਸ਼ ਹੈ ਦਿਲ ਦੀ ਕਿ ਆਪਾਂ ਉਹਨਾਂ ਦਾ ਖੁੱਲਾ ਅਖਾੜਾ ਲਵਾਵਾਂਗੇ, ਜਿਵੇਂ ਖਾਨ ਸਾਹਿਬ ਦੇ ਨਾਲ ਲਾਇਆ ਉਹਨਾਂ ਨੇ। ਤੇ ਵੀਰ, ਜਿਹੜੀ ਤੇਰੀ ਵਿਰੋਧਤਾ ਕਰਦੇ ਨੇ, ਆਪਾਂ ਉਹਨਾਂ ਦੀ ਡਟ ਕੇ ਵਿਰੋਧਤਾ ਕਰਾਂਗੇ ਤੇ ਆਪਾਂ ਪੂਰੇ ਸਪੋਰਟਰ ਆ ਤੇਰੇ ਵੀਰ। ਤੇ ਜਿਹੜਾ ਗਾਣਾ ਤੇਰਾ ਇਹ ਸਲੇਟੀਆਂ, ਮੈਂ ਬਿਲਕੁਲ ਫੈਨ ਆ। ਆ ਵੀਰ ਸਾਡਾ ਰਵੀ ਲੰਬੜ ਤੇਰੀਆਂ ਮੁੱਛਾਂ ਦਾ ਬਿਲਕੁਲ ਪੂਰਾ ਫੈਨ ਆ ਤੇ ਇਹਨੇ ਸ਼ੁਰੂ ਕਰ ਦਿੱਤੀਆਂ ਮੁੱਛਾਂ ਰੱਖਣ ਤੇ। ਆ ਬਾਈ Neeraj ਤੇ ਸਾਰੇ ਤੇਰੇ ਸਪੋਰਟਰ ਨੇ। ਬਾਈ, ਆਪਾਂ ਚਾਹੁੰਦੇ ਆ ਜਦੋਂ ਵੀ ਤੂੰ ਅਨੰਦਪੁਰ ਸਾਹਿਬ ਆਏ ਤਾਂ ਸਾਡੇ ਨੂੰ ਮਿਲ ਕੇ ਜਾਵੇਂ ਜ਼ਰੂਰ। ਤੇ ਵੀਰ, ਤੇਰਾ ਅਸੀਂ ਬਹੁਤ ਧੰਨਵਾਦ ਕਰਦੇ ਆ। ਇਹ ਵੀਰ ਤੇਰੇ ਤੋਂ ਸੜਦੇ ਨੇ ਸਾਰੇ ਜਿਹੜੀ ਤੇਰੀ ਵਿਰੋਧਤਾ ਕਰਦੇ ਨੇ, ਕਿਉਂਕਿ ਤੂੰ ਸੱਚਾ ਪੱਕਾ ਬੰਦਾ ਏ। ਆਪਾਂ ਕੱਟੜ ਫੈਨ ਆ ਕਿਉਂਕਿ ਤੇਰੀ ਗੱਲ ਤੋਂ। Love you all, love you all.
ਕਰ।